ਤੇਰਾ ਅੱਸੀ ਨਹੀਂ, ਤੇਰਾ ਪੰਜਾਹ ਹਜ਼ਾਰ ਨਹੀਂ, ਠੀਕ ਡੰਗਰਾਂ ਲਵਾ ਦਈਏ।
ਉਹ ਉਹ ਇੱਕੋ ਹੀ ਆ ਦੇਖਾਂ ਮੈਂ।
ਹੋਰ
ਸੱਤਰ ਦੇ
ਨਹੀਂ
ਲੈ ਹੋ ਬਈ ਯਾਰ।
ਨਹੀਂ
ਉਹ ਛੱਡ ਨੂੰ ਮੈਂ ਲਾਠੀ ਨੂੰ ਮਾਰਦਾ।
ਲੈ ਲੈ।
ਇਹ ਮੌਕਾ ਹੁੰਦਾ, ਟਾਈਮ ਹੁੰਦਾ, ਜੇ ਅਗਲਾ ਲਊ ਲੈ ਜੂ, ਨਹੀਂ ਤੇਰਾ ਕੀ ਨਹੀਂ ਸਾਈ।
ਹਾਂ ਹਾਂਜੀ, ਇਹ ਤਾਂ ਹਾਂਜੀ। ਨਹੀਂ, ਮੇਰੇ ਮੇਰੇ ਕੋਲੇ
ਸਾਈ ਸਾਈ ਦੇ ਤੂੰ, ਸਾਈ ਦੇ।
ਪੰਜ ਸੌ ਦੇ
कितने?
ਸਾਈ ਤਾਂ ਦਿਓ।
ਸੱਤਰ ਗਏ।
ਨਹੀਂ ਸਾਧੂ ਕਰਾ ਦਮ ਵਾਲੀ ਗੱਲ ਕਰੀ, ਕਰੰਟ ਵਾਲੀ।
ਸੱਤਰ ਨਹੀਂ, ਸੱਤਰ ਨਹੀਂ, ਸੱਤਰ ਤੋਂ ਘੱਟ,
ਸੱਤਰ ਸੁੱਤਰ ਦਾ ਨਾ, ਪਚੱਤਰ ਦਾ ਵਿਕਦਾ ਨਹੀਂ ਵਿਕਣਾ,
ਹਾਂ, ਇੰਨੇ ਪੈਸੇ ਦੇ ਦੇਂਗਾ।
ਸੱਤਰ ਤੋਂ ਘੱਟ ਨਹੀਂ।
ਉਹ ਤੂੰ ਸਾਈ ਕੇ ਨੂੰ ਦੇ ਯਾਰ, ਕੋਈ ਬਾਤ ਨਹੀਂ, ਸਾਈ ਦਾ ਕਰ ਦੂੰਗਾ ਹਿਸਾਬ।
ਨਹੀਂ, ਸੱਤਰ ਤੋਂ ਘੱਟ ਤਾਂ ਨਹੀਂ ਦੇਣਾ, ਸੱਤਰ ਤੋਂ ਘੱਟ
ਨਹੀਂ ਦਿੰਦੇ ਸੱਤਰ ਦਾ ਨਹੀਂ ਅਸੀਂ।
पचपन तो पचपन से एक रुपया।
ਉਹ ਮੈਂ ਲਗਾਏ ਹੈ। ਲੈ ਓਏ ਉਰੇ ਉਰੇ ਆ।
ਤੂੰ ਗੱਲ ਤਾਂ ਸੁਣੇ ਦੀ, ਕੋਈ ਗੱਲ ਨਹੀਂ।
ਨਹੀਂ, ਸੱਤਰ ਤੋਂ ਘੱਟ ਨਹੀਂ ਦੇਣਾ ਇਹਦੇ।
ਉਹ ਤੂੰ ਗੱਲ ਤਾਂ ਸੁਣਦਾ ਪਹਿਲਾਂ, ਯਾਰ ਆ ਗਈ ਜਾਂਦਾ।
ਉਹ ਰੇਟ ਕੋਈ ਨਹੀਂ।
ਪਚਵੰਜਾ ਹਜ਼ਾਰ ਤੈਨੂੰ ਬੱਕਰੇ ਦਾ ਲਾਤਾ, ਸਾਰੀਆਂ ਗੱਲਾਂ ਛੱਡ ਤੂੰ ਦੇਣੇ।
ਨਹੀਂ ਨਹੀਂ, ਬਾਹਰ ਆ ਗਿਆ। ਨਹੀਂ ਨਹੀਂ ਨਹੀਂ
ਸਤਵੰਜਾ ਲਾਤਾ, ਤਿੰਨ ਘੱਟ ਸੱਠ,
ਹਾਂ ਪਚਵੰਜਾ ਲਾਏ ਜੀ।
ਨਹੀਂ ਨਹੀਂ,
ਪਚਵੰਜਾ, ਸੋ ਮੈਂ ਸਤਵੰਜਾ ਸਮਝ ਲਿਆ।
ਹੂੰ ਪੂਰਾ ਦੇ ਦੇ,
ਉਹ ਨਹੀਂ ਨਹੀਂ
ਕੀ ਹੋ ਗਿਆ?
ਕਮਲਾ ਨਾ ਹੋ।
ਦੇਣਾ, ਨਹੀਂ, ਸੱਤਰ ਤੋਂ ਘੱਟ ਨਹੀਂ ਦੇਣਾ।
ਉਹ ਤਾਂ ਕੋਈ ਬਾਹਲਾ ਵੀ ਨਾਲ ਆ।
ਨਹੀਂ ਨਹੀਂ, ਸੱਤਰ ਤੋਂ ਘੱਟ ਨਹੀਂ।
ਓਏ ਬੱਕਰਾ ਅੜਜੂ ਤੇਰਾ।
ਉਹ ਨਹੀਂ ਆ, ਕੋਈ ਨਹੀਂ, ਅੜ ਜਾਣ ਤੇ ਮੇਰਾ ਰੱਖਿਆ ਹੋ, ਕੋਈ ਨਹੀਂ ਘਰੇ।
ਹਾਂ ਫਸ ਜਾਣਾ ਨੇ।
ਕਹਿੰਦਾ ਅੰਦਰ ਆ ਉਹਦੇ
ਸੱਤਰ ਤੋਂ ਘੱਟ
ਪੈਂਹਠ ਤੱਕ ਹੀ।
ਉਹ
ਨਹੀਂ, ਸੱਤਰ
ਅੰਦਰ ਆ, ਅੰਦਰ।
ਸੱਠ ਤੋਂ ਅੰਦਰ ਆ। ਉਹਨੇ ਰੱਖਣ ਵਾਸਤੇ।
ਜੇ ਵੇਚਣਾ ਹੈ, ਜੇ ਵੇਚਣਾ ਹੈ।
ਨਹੀਂ ਨਹੀਂ ਨਹੀਂ, ਸੱਤਰ ਤੋਂ ਘੱਟ ਨਹੀਂ ਦੇਣਾ।
ਅੜੀ ਨਾ ਕਰ ਓਏ,
ਬੱਕਰਾ ਇਹ ਵਧੀਆ ਨਵਾਂ ਬੱਕਰਾ ਕੋਈ ਪੁਰਾਣਾ ਨਹੀਂ ਹੈਗਾ, ਇਹ ਤਿੰਨ ਸਾਲ ਦਾ ਹੀ ਹੋਇਆ ਆ, ਜੇਠ 'ਚ ਤਿੰਨ ਸਾਲ ਦਾ ਹੋਇਆ ਜੇਠ 'ਚ,
ਬੜੀਆਂ ਮਾੜੇ ਆ, ਬੜੀ ਮਾੜੀ ਹੁੰਦੀ ਹੈ।
ਚੱਲ ਯਾਰ ਪੈਂਹਠ ਦਾ ਲੈ, ਪੈਂਹਠ ਦਾ ਲੈ ਜਾ, ਪੈਂਹਠ ਦਾ।
ਤਿੰਨ ਸਾਲ ਦਾ। ਨਹੀਂ ਯਾਰ, ਤਿੰਨ ਸਾਲ ਦਾ ਹੋਇਆ ਜੇਠ 'ਚ।
ਤਾਂ ਦੇਣੇ ਨਹੀਂ ਦੇਣਾ ਨਾ ਤੇਰਾ
ਨਹੀਂ, ਮੈਂ ਸੱਤਰ ਤੋਂ ਘੱਟ।
ਹੱਥ ਤੇ ਹੱਥ ਲਾ, ਚੰਗਾ ਰਹੇਗਾ ਮੁੜ ਕੇ ਮੈਂ ਗਾਹਕ ਨਹੀਂ ਮਿਲਣਾ ਹੈਗਾ, ਇਹ ਨਹੀਂ ਮਿਲਣਾ
ਪੂਰਾ ਸੱਠ ਹਜ਼ਾਰ ਦਾ, ਪੂਰਾ ਸੱਠ ਦਾ। ਹੁਣ ਤੇਰੀ ਮਰਜ਼ੀ ਹੈ, ਹੁਣ ਤੇਰੀ ਮਰਜ਼ੀ ਹੈ, ਅਸੀਂ ਚੱਲੇ। ਹਾਂ
ਪੈਂਹਠ ਦੇ ਲੈ ਜਾ, ਪੈਂਹਠ ਦਾ।
ਨਾ ਪੂਰੇ ਸੱਠ ਦਾ।
पचपन हजार
ਨਾ ਨਾ ਬਸ, ਨਾ ਨਾ
ਹੈ
पचपन हजार
ਨਹੀਂ, ਪਚਪਨ ਬੋਲ ਲੈ।
ਗੱਲ ਸੁਣ, ਸੱਠ ਦਾ ਮਹਿੰਗਾ ਨਹੀਂ ਹੈਗਾ ਬੱਕਰਾ,
ਨਹੀਂ ਨਾ ਤੈਨੂੰ ਤੈਨੂੰ ਮਹਿੰਗਾ ਨੇ, ਇਹਦਾ ਰੇਟ ਸਹੀ ਮਿਲਿਆ।
पचपन हजार
ਇਹ ਕਹਿੰਦਾ ਮੈਨੂੰ ਬਾਹਠ ਹਜ਼ਾਰ ਰੁਪਏ ਲੱਗ ਰਿਹਾ।
ਬੱਕਰਾ ਜਾਊਗਾ ਹੁਣ।
ਬਾਹਠ ਹਜ਼ਾਰ ਦਾ ਲੱਗਿਆ ਚੁੱਕਿਆ ਆ ਬੰਦੇ ਨੂੰ ਪੁੱਛ ਲੈ।
ਆ ਵੀ ਲੈਂਦਾ ਇੱਕ ਤੈਨੂੰ ਪੈ ਦਾ ਬੱਕਰਾ ਜਾਊ,
ਨਹੀਂ ਯਾਰ,
ਅਰੇ ਗਾਹਕ ਕਈ
ਮੰਨਿਆ ਤਾਂ ਨਹੀਂ
ਬਾਹਠ ਹਜ਼ਾਰ ਰੁਪਏ ਲੱਗ ਚੁੱਕਿਆ ਮੈਂ।
ਆਦਮੀ ਭਾਈ ਸਾਹਿਬ, ਕਈ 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 ਆਦਮੀ ਲੈ ਰਹੇ ਬੇਟੇ।
ਨਹੀਂ ਯਾਰ, ਰਹਿਣ ਦੇ ਯਾਰ।
ਉਸਕੋ ਕਈ ਲੈ ਰਹੇ, ਮੰਨਿਆ ਨਹੀਂ ਉਹ
ਉਹ ਤਾਂ ਠੀਕ ਹੈ ਤੇਰੀ ਗੱਲ, ਸਮਝਦਾਰ ਆਦਮੀ ਕਰਦੀ ਹੁਣ ਯਾਰ।
पचपन पचपन हजार रुपये बस।
ਨਹੀਂ ਸੱਠ ਦਾ ਹੋ ਗਿਆ ਬਾਈ, ਹੋ ਗਿਆ,
ਨਹੀਂ ਯਾਰ,
ना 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 पचपन
ਹੋ ਗਿਆ ਯਾਰ। ਰਾਜੂ ਨੇ ਕਹਿਤਾ,
ਨਹੀਂ, ਸੱਠ ਦਾ ਨਹੀਂ ਯਾਰ।
पचपन हजार पचपन बोले,
ਉਹ ਰਾਜੂ ਨੇ ਕਹਿਤਾ
ਨਹੀਂ, ਸੱਠ ਦਾ
मैंने पचपन बोले।
ਉਹ ਭਾਈ ਨਾ ਸੱਤਰ ਕਹੀ ਜਾਣਾ।
ਨਹੀਂ। ਉਹ ਨਹੀਂ ਯਾਰ, ਮੈਂ ਪੈਂਹਠ ਦਾ ਦਊਂਗਾ,
ना ना ना,
ਹੈ।
ਜੋ ਜਵਾਨ ਤੋਂ ਨਿਕਲ ਗਿਆ ਤੇ ਵੇਖ ਲੈ।
ਪੈਂਹਠ ਦਾ ਦਊਂਗਾ।
पचपन हजार रुपये लगा।
ਕੋਈ ਇੱਕ ਪੈਸਾ ਜ਼ਿਆਦਾ
ਨਹੀਂ ਯਾਰ।
ਕੋਈ ਨਹੀਂ, ਲਿਆ ਕੇ ਦਿੰਦੇ ਆ। ਓਏ ਲਿਆ ਕੇ ਓਏ ਲਿਆ- ਮੱਥਾ।
ਉਹ ਕੱਪੜਾ ਕਰਕੇ ਲੈਂਦਾ ਰਾਜੇ।
ਉਹ ਥੱਲੇ ਸਿਰ ਥੱਲੇ ਲਾ ਕੇ ਹੋ ਫਿਰ ਲੈ ਹੋ ਤੂੰ ਇੱਥੇ ਜਾ ਕੇ ਪਸ਼ੂ ਫੜਾਉਣਾ ਤੇਰੇ ਨਾਲ ਮਗਰ ਹੋਊ।
ਕੀ ਹੋ ਗਿਆ?
ਇਹਦੇ ਮਗਰ ਤੋਂ ਮਗਰ ਹੀ ਅੱਜ ਮੇਰੇ ਦਿਹਾੜੀ ਕੋਈ ਨਾ
ਕੀ ਹੋ ਗਿਆ? ਤੇਰਾਂ ਹਜ਼ਾਰ ਰੁਪਇਆ ਕਹਿੰਦਾ, ਮੈਂ ਪਰਚੀ ਕਰਾ ਦੂੰ।
ਮੈਂ ਪੰਦਰਾਂ ਕਹਿੰਦਾ ਬਈ।
ਪੰਦਰਾਂ ਦਿੰਦਾ ਤਾਂ ਤੂੰ ਤੇਰਾ ਨਹੀਂ ਗੱਲਾਂ।
ਹਾਂ, ਮੈਂ ਪੰਦਰਾਂ ਕਹਿੰਦਾ ਇਹਨੂੰ ਮੈਂ ਕਹਿੰਦਾ
ਲੱਗਿਆ ਹੋਇਆ ਤੇ ਪੰਦਰਾਂ ਹੀ ਡੰਡਿਆ, ਤੇਰਾ ਦਿਲ ਮੰਨਦਾ ਪੈਸੇ ਦਾ, ਨਹੀਂ ਮੰਨਦਾ ਹੱਥੋਂ।
ਉਹ ਦੇ ਦੇ ਫੇਰ।
ਨਹੀਂ ਬਾਈ,
ਬੱਚ।
ਫਿਰ ਮੈਂ ਮਾੜਾ ਥਾਣਾ ਦੱਸ ਯਾਰ।
ਮੈਂ ਤਾਂ ਤੈਨੂੰ ਮਜਬੂਰੀ ਦੱਸਤੀ, ਮੇਰੇ ਡੈਡੀ ਦੀ ਡੈਥ ਹੋਈ, ਉਹਦੀ ਰੱਖੀ ਹੋਈ।
ਅੱਛਾ,
ਮੇਰਾ ਉਹਦਾ ਵੀ ਮਾੜਾ ਕੰਮ ਹੋਇਆ,
ਮੈਂ ਮਜਬੂਰੀ ਦੱਸੀ ਆ, ਮੈਂ ਤੈਨੂੰ ਮੈਂ ਕਿਹਾ ਤੂੰ ਹੀ ਲੈ ਕੇ ਦਿੱਤੀ ਸੀਗੀ, ਉਹ ਤੇ ਤੂੰ ਹੀ ਲੈ ਕੇ ਆਈ ਆ।
ਮਾੜਾ
ਉਹਦਾ ਮਾੜਾ ਕੰਮ ਹੋਇਆ,
ਪਹਿਲਾਂ ਵੀ ਉਹ ਮੈਂ ਵੇਚਤੀਆਂ ਰਹਿ ਗਈ, ਐਵੇਂ ਮੈਂ ਤੈਨੂੰ ਕਹਾਂ।
ਮਾੜਾ ਕੰਮ ਹੋਇਆ।
ਉਹਦਾ ਮਾੜਾ ਕੰਮ ਹੋਇਆ। ਹੁਣ ਫਿਰ ਕਿੱਥੇ ਕਹਿੰਦਾ ਤੂੰ ਯਾਰ?
ਅਠਾਰਾਂ ਦੇ।
ਤੈਨੂੰ ਪਤਾ ਸੀਗਾ ਆਪਾਂ
ਉਹ ਯਾਰ ਦੇਖ ਲੈ ਬਈ, ਇਹ ਤੇਰੇ ਚੱਲਣਗੀਆਂ ਦੁਬਾਰਾ ਨਹੀਂ।
ਦੋਏ ਅਠਾਰਾਂ ਦੀਆਂ
ਕਾਮ ਦੇ
ਹੋਰ ਹੁਣ ਹੋ ਗਿਆ ਇੱਕ।
ਮੈਂ ਸਾਢੇ ਤੇਰਾਂ ਲਾਇਆ ਸੀ,
ਮਹਿੰਗੀਆਂ ਨੇ ਥੋੜਾ ਜਿਹਾ,
ਪੰਦਰਾਂ ਲੱਗਿਆ ਹੋਇਆ ਜਾਂ ਆਪਾਂ ਰੈਟ ਤੇ ਕਹੂੰਗਾ, ਮੈਂ
ਸਾਢੇ ਤੇਰਾਂ ਲਾਇਆ ਸੀ ਮੈਂ।
ਮਹਿੰਗੀਆਂ ਨੇ, ਮਹਿੰਗੀਆਂ ਨੇ।
ਸਦੀਕ ਨੇ ਪੰਦਰਾਂ ਹਜ਼ਾਰ ਕਰਤਾ। ਮੈਂ ਕਿਹਾ ਵੀ ਹਾਂ ਜਾ, ਮੈਂ ਸਾਢੇ ਤੇਰਾਂ ਹੀ ਲਾਇਆ ਸੀ ਉਹਨਾਂ ਦੇ।
ਹੁਣੇ ਬੱਕਰੀਆਂ ਦਾ ਇੱਧਰ ਹੋ ਗਿਆ।
ਫਿਰ ਹੁਣ ਕਿਵੇਂ ਕਰੀਏ
ਬਾਈ? ਅਠਾਰਾਂ।
ਇਹ ਤਾਂ ਰਹਿਣ ਦੇ।
ਅਠਾਰਾਂ ਪੰਦਰਾਂ ਮੰਤਰ ਹੈ।
ਇਹ ਕੀ ਪਤਾ ਵਿੱਚਾਂ ਕਿੱਥੇ ਨੂੰ।
ਬਾਕੀ ਤੂੰ ਆਪੀ ਦੇ ਦੇ, ਮੈਂ ਤਾਂ ਤੈਨੂੰ ਆਪਦਾ
ਯਾਰ? ਜਦੋਂ ਤੂੰ ਮੇਰੀ ਮੰਨਣੀ
ਉਹ
ਦੱਸਦਾ।
ਨਹੀਂ ਗੱਲ ਯਾਰ।
ਅਠਾਰਾਂ ਤੂੰ ਛੱਡ ਦੇ, ਪੰਦਰਾਂ ਨੂੰ ਉਹ ਛੱਡ ਦੇ, ਸੌਦਾ ਹੋ ਗਿਆ।
ਉਹ ਤੇਰ ਮੈਂ ਸਾਢੇ ਤੇਰਾਂ ਲਾਇਆ, ਪੰਦਰਾਂ ਸੌ ਹੋਰ ਚੱਕ ਕੇ ਮਾਰਿਆ ਵਿੱਚ
ਉਹ ਫਿਰ ਦਾਰ ਦਾ ਕੋਸ਼ਿਸ਼ ਕਰਨਾ ਸੌਦਾ
ਅੱਛਾ,
ਇਹਨੇ ਪਾਇਆ ਸਦੀਕ ਨੇ।
ਹੋਵੇ।
ਉਹ ਕਹਿੰਦਾ ਸੌਦਾ ਬਣ ਵੀ ਦੋ ਪੈਸੇ ਬਣ ਜਾਣਾ
ਅੱਲਾ ਗੱਬਣਾ ਮੈਂ ਵੀ ਆ ਬੋਲੀ ਹੋਈ ਆ, ਮੈਂ ਤੈਨੂੰ ਕਹਾਂ
ਹਾਂ ਜਾ, ਉਹ ਚੱਲ ਬੋਲੀ ਦਾ ਇਲਾਜ ਕਰਾ ਲਾਂਗੇ, ਬੱਕਰਾ ਹੈਗਾ ਸਾਡੇ ਕੋਲ ਵੀ ਜਿਹੜੀ।
ਦਿਹਾੜੀ ਪਾਈਏ ਛੋਟਾ ਕਹਾਂ ਤੂੰ ਤੂੰ ਹੀ ਦੁਖੀ ਜਾਂਦੀ ਹੈ।
ਚੱਲ ਮਿੱਠੂ, ਚੱਲ ਚੱਲ।
ਕਰਦਾ ਕੁਛ ਮਾੜਾ ਮੋਟਾ
ਇੱਕ ਨਿੱਕਾ, ਇੱਕ ਨਿੱਕੀ ਪੱਠ ਪਈ ਆ ਉੱਥੇ,
ਸਿਆਣਾ ਬੰਦਾ
ਕਰਦਾ ਕੁਛ
ਇੱਕ ਪੱਠ ਆ ਛੋਟੀ ਜੀ,
ਬੜਾ ਪੁੱਛਦਾ ਨਹੀਂ ਹੁੰਦਾ। ਤੈਨੂੰ ਪਤਾ ਨਹੀਂ ਤੂੰ ਕਾਰੋਬਾਰ ਨਹੀਂ ਕਰਦਾ ਹੈ।
ਨਾ ਉਹਦੇ ਕਰ ਮੱਲਾ ਤੈਨੂੰ ਦੇਣੇ ਬਣ ਮੇਰਾ ਕਰ।
ਆ ਰਾਜੂ ਨੂੰ ਫੜਾ ਦੂੰਗਾ।
ਇੱਕ ਪੱਠ ਵੀ ਆ ਛੋਟੀ ਜਿਹੀ, ਉਹ ਵੀ ਦੇਖਣੀ ਉੱਥੇ।
ਛੋੜੀ ਬੈਠਦਾ ਬਾਅਦ ਚ ਛੱਡ ਦੇ ਇਹਨੂੰ, ਫੜਾ ਦੇ, ਫੜਾ
ਪਹਿਲਾਂ ਪਹਿਲਾਂ ਦਾ ਕੰਮ ਨਿਬੇੜਨਾ।
ਬਸ ਦੋ ਹੀ ਆਏ ਮੇਰੇ ਕੋਲ, ਹੋਰ ਤਾਂ ਕੋਈ ਨਹੀਂ।
ਦੇ, ਫੜਾ ਦੇ ਇਹਨੂੰ, ਲੈ ਫੜ।
ਕਿੰਨੇ ਦੀ?
ਸਾਢੇ ਪੰਦਰਾਂ ਹਜ਼ਾਰ ਦੇ ਹੋ ਗਏ।
ਨਹੀਂ ਬਈ,
ਤੂੰ ਤੂੰ ਵੀ ਕਹਿ ਕੋਈ ਦੱਸ ਦੇ,
ਜੇ ਲੈਣੀ ਆ
ਹਾਂ ਹਾਂ,
ਕਹਿੰਦੇ ਦੱਸ।
ਸਤਾਰਾਂ ਤੋਂ ਘੱਟ ਨਹੀਂ ਦੇਣੀ।
ਹੋ ਗਿਆ ਕੰਮ।
ਉਹ ਖੜੀ ਖੜੀ ਬਣਾ ਖੜ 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 ਜਾ।
ਤੂੰ ਕਹ ਲਿਖਾਈ ਵੀ ਤੁਹਾਡੀ, ਪਹਿਲਾਂ ਮੇਰੀ ਗੱਲ ਹੁਣ, ਪਹਿਲਾਂ ਮੇਰੀ ਲਿਖਾਈ ਵੀ ਤੁਹਾਡੀ ਆ।
ਉਹ ਟਿਕਤਾ ਆ ਬਾਪੂ ਮੇਰਾ, ਟਿਕਤਾ ਆ, ਟਿਕਤਾ
ਮੈਂ ਪੂਰੇ ਸਤਾਰਾਂ ਨਹੀਂ ਤੂੰ ਘੱਟ।
ਦੱਸ ਦੇ।
ਆ ਮੇਰਾ ਟਿਕਤਾ ਆ।
ਹੋਰ ਯਾਰ, ਹਾਂ,
ਇਹ ਖੂਨ ਲੈ ਕੇ ਭੱਜ ਮੰਡੀ ਚੋਂ, ਇਹ ਭੱਜ ਕਿੱਥੇ ਭੱਜਿਆ?
ਨਹੀਂ ਲੈ ਲੈ ਤਾਂ ਦੱਸ, ਭੱਜ ਉਹ ਦੱਸ।
ਭਾਗਾਂ ਵਾਲਾ ਸੌਦਾ ਹੁੰਦਾ ਹੈ, ਕਰਮ ਵਾਲਾ ਦਾ।
ਭੱਜ
ਇੱਥੇ ਹੀ ਬਹਿ ਜਾਂਦਾ ਮੈਂ ਤਾਂ।
ਉਹ
ਆ ਬਈ ਲੈ
ਨਾ ਕਾਹਨੂੰ ਹੈ।
ਤੁਹਾਡੀ ਉਹ ਬਈ
ਨਹੀਂ
ਨਾ ਹੁਣ ਹੁਣ ਨਾ ਮੋਹ ਕਰੀ,
ਉਹ ਵਿਚਾਰਾ ਤਾਂ।
ਮਾਰ ਹਾਂ। ਬਸ
ਹੱਥ ਹੱਥ ਰਖਾ ਲਾ।
ਰੱਬ ਦਾ ਭਗਤਾ ਵਿਚਾਰਾ।
ਨਹੀਂ, ਮੈਂ ਵੀ ਭਾਈ ਤਾਂ ਮੈਂ ਕਿਹੜਾ ਉਦੋਂ ਮਣਾ ਉਠਾ।
ਨਾ ਹੁਣ ਵੇਚ, ਹੁਣ ਆਪਾਂ ਹੱਥ ਫੋਨ ਖੋਲ ਲੈ, ਮੁੱਠੀ ਖੋਲ, ਹੁਣ ਵੇਚ ਸੋਲਾਂ ਹਜ਼ਾਰ ਦੇ ਬਸ ਬਸ ਬਸ।
ਉਹ ਚੱਲ ਆਹੋ ਧੱਕਾ ਕਰ ਅਸਲੀ ਕਾ ਮੈਂ ਗਿਆ, ਮੈਂ ਤਾਂ ਰਹਿਣ ਦੇ, ਰਹਿਣ ਦੇ, ਰਹਿਣ ਦੇ, ਉਹ ਰਹਿਣ ਦੇ।
ਨਹੀਂ ਬਈ, ਉਹ ਨਹੀਂ ਨਹੀਂ ਬਈ, ਨਹੀਂ ਬਈ, ਲਿਖਾਈ ਤੁਸੀਂ ਕਰਾ ਲਿਓ।
ਪੈਸੇ ਬਣਾਓ
ਉਹ ਮੈਂ ਤਾਂ ਉੱਥੇ ਦਿੰਦਾ ਅਗਲਾ ਮੇਰੇ ਕੋਲ ਪੈਸਾ।
ਚੱਲ।
ਆ ਜਾ ਆ ਅਸਲੀ।
ਚਲੋ ਬੰਨੋ ਬੰਨੋ।
ਹੋਰ ਹੁਣ ਆ ਜਾ।
ਇਹ ਤਾਂ ਕੋਈ ਇਹ ਬੰਦੇ ਆਏ।